ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਛਾਉਣੀ ਕਲਾਂ ਆਏ ਸੀ ਕੈਂਪ ਵਾਲੀ ਸਾਈਡ। ਅਸੀਂ ਜਿਮ 'ਚ ਸੀਗੇ ਤਾਂ ਭਾਜੀ ਦੀ ਕਾਲ ਆਈ ਸੀਗੀ ਤੇ ਇਹਨਾਂ ਦੇ ਘਰ ਸਨੇਕ ਸੀਗਾ, ਮਸ਼ੀਨ ਦੇ ਪਿੱਛੇ ਸੀਗਾ। ਉਹਦੀ ਪਿਕ ਵੀ ਨਹੀਂ ਸੈਂਡ ਹੋਈ ਪਾਈ ਇਹਨਾਂ ਕੋਲ। ਤੇ ਆਓ ਰੈਸਕਿਊ ਕਰੀਏ, ਨਾਲੇ ਸਨੇਕ ਬਾਰੇ ਤੁਹਾਨੂੰ ਦੱਸੀਏ। ਇਹ ਤਾਂ ਭਾਜੀ ਬਹੁਤ ਛੋਟਾ ਕਾਮਨ ਵੁਲਫ ਸਨੇਕ ਹੈ।
ਆ ਬੂਟ ਅੰਦਰ ਨੂੰ ਚੱਕ ਰਹੇ ਸੀ।
ਤੁਸੀਂ ਮਾਮੇ ਕਹੀ ਨੇ ਵੱਡਾ ਆ। ਅੱਛਾ।
ਮੈਂ ਕਿਹਾ
ਇਹ ਕਿਹੜੀ ਕੰਪਨੀ ਦਾ ਭਾਜੀ?
ਇਹ ਕਾਮਨ ਵੁਲਫ ਹੈ ਭਾਜੀ।
ਐ ਪਰੇ ਰੱਖੋ ਭਰਾਵਾ ਇਹਨੂੰ ਸਾਡੇ ਤੋਂ।
ਲੈ ਦੇ, ਡੱਬਾ ਕਿੱਧਰ ਗਿਆ? ਆ ਤੂੰ ਡੱਬਾ ਲੁਕੋ ਕੇ ਬੈਠਾ।
ਪਤਾ ਨਹੀਂ ਮੈਨੂੰ ਇਹਦਾ ਭਾਈ, ਪਤਾ ਨਹੀਂ।
ਚੱਲ ਜਾ ਵਿੱਚ। ਚਲੋ, ਜਦੋਂ ਰਿਲੀਜ਼ ਕਰਾਂਗੇ ਉਦੋਂ ਦੱਸਾਂਗੇ ਇਹਦੇ ਬਾਰੇ। ਜੀ, ਛਾਉਣੀ ਕਲਾਂ ਫਿਰ ਆਏ ਸੀਗੇ। ਇੱਥੇ ਰਾਤੀ ਕਾਮਨ ਵੁਲਫ ਫੜਿਆ ਸੀਗਾ, ਇੱਕ ਹੋਰ ਸੀਗਾ, ਦੋ ਸੀਗਾ ਤੇ ਭਾਜੀ ਉਹਨਾਂ ਨੇ ਆਪੇ ਰੈਸਕਿਊ ਕਰ ਲਿਆ ਸੀ। ਤੇ ਆਓ ਕੱਢੀਏ ਹੁਣ ਇਹਨੂੰ, ਇਹਨੂੰ ਵੀ ਰਿਲੀਜ਼ ਕਰੀਏ।
ਆ ਗਿਆ।
ਪੈਰ ਤੋਂ ਨਾ ਵੱਢ ਦੇ ਬਸ, ਰਹਿਣ ਦੇ, ਚੱਲ ਫਿਰ ਨੱਠ ਜਾ।
ਸੱਟ ਲੱਗ ਗਈ। ਥੋੜ੍ਹੀ ਜਿਹੀ ਲੱਗੀ ਹੋ ਜਾਣੀ, ਇੰਨੀ ਕਿਦਾਂ ਨਹੀਂ ਭਾਜੀ ਹੁੰਦਾ, ਹੱਡੀ ਟੁੱਟਣ ਦਾ ਡਰ ਹੁੰਦਾ, ਹੱਡੀ ਨਾ ਟੁੱਟੇ।
ਅੱਛਾ।
ਬਾਕੀ ਤਾਂ
ਮੈਨੂੰ ਇਹ ਸੀ ਮੈਂ ਕਿਹਾ ਕਿਤੇ ਮਰ ਨਾ ਜਾਵੇ ਵਿਚਾਰਾ।
ਨਹੀਂ, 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 ਇਹ ਕੈਂਪ ਤੋਂ ਫੜੇ ਸੀ ਛਾਉਣੀ ਤੋਂ। ਇਹ ਦੋ ਕਾਮਨ ਵੁਲਫ ਸੀਗੇ। ਇਹ ਹੈ ਮਤਲਬ ਕਿ ਇੰਨੇ ਬੜੇ ਨਹੀਂ ਹੁੰਦੇ, ਛੋਟੇ ਹੀ ਰਹਿੰਦੇ ਆ, ਦੇਖ ਸਕਦੇ ਤੁਸੀਂ। ਇਹਨਾਂ ਦੀ ਤੁਸੀਂ ਖਾਸੀਅਤ ਕਹਿ ਲਓ ਜਾਂ ਭੈੜ ਕਹਿ ਲਓ, ਇਹ ਬਾਈਟ ਬਹੁਤ ਵਾਰੀ ਕਰਦੇ ਆ। ਜੇ ਤੁਸੀਂ ਫੜੋਗੇ, ਇਹਨਾਂ ਨੇ ਬਾਈਟ ਕਰੀ ਜਾਣੀ, ਕਰੀ ਜਾਣੀ। ਜ਼ਹਿਰ ਇਹਨਾਂ 'ਚ ਬਿਲਕੁਲ ਨਹੀਂ ਹੁੰਦੀ, ਨਾਨ ਵੈਨਮਸ ਹੁੰਦੇ ਆ ਇਹ। ਤੇ ਆਓ, ਕਈ ਜਣੇ ਇਹਨਾਂ ਨੂੰ ਜ਼ਹਿਰੀਲੇ ਸਮਝ ਲੈਂਦੇ ਆ। ਇਹ ਘਰ ਦੇ ਵਿੱਚ ਛਿਪਕਲੀਆਂ, ਡੱਡੂ, ਛਿਪਕਲੀਆਂ ਦੇ ਬੱਚੇ ਆਂਡੇ ਖਾਣ ਲਈ ਆਉਂਦੇ ਆ। ਬਾਕੀ ਤੁਹਾਨੂੰ ਸਨੇਕ ਦੇ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ, ਤੁਸੀਂ ਮੈਨੂੰ ਕਾਲ ਜਾਂ ਕਮੈਂਟ 'ਚ ਪੁੱਛ ਸਕਦੇ ਹੋ। ਠੀਕ।